ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਇਸ ਵਕਤ Prime Punjab TV ਦੇ ਉੱਪਰ ਤੁਹਾਡੇ ਨਾਲ ਇੱਕ ਵੱਡੀ ਖਬਰ ਸਾਂਝੀ ਕਰਨ ਲੱਗੇ ਹਾਂ। ਖਬਰ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਬੀਤੇ ਕੱਲ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਨਾਲ ਜੁੜੀ ਹੋਈ ਹੈ। ਪ੍ਰੈਸ ਕਾਨਫਰੰਸ ਦੇ ਵਿੱਚ ਜਿੱਥੇ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਦੀ ਵਾਹੋਵਾਹੀ ਕੀਤੀ ਜਾ ਰਹੀ ਸੀ, ਕਾਂਗਰਸ ਪਾਰਟੀ ਦੇ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀਆਂ ਕੀ ਰਹਿਣਗੀਆਂ ਇਸ ਦੇ ਬਾਰੇ ਗੱਲਬਾਤ ਕੀਤੀ ਜਾ ਰਹੀ ਸੀ, ਉੱਥੇ ਹੀ ਆ ਜਿਹੜੀਆਂ ਜਿਮਨੀ ਚੋਣਾਂ ਆ ਰਹੀਆਂ ਨੇ, ਜਿਸ ਦੀ ਕਿ ਦਸ ਜੁਲਾਈ ਨੂੰ VOTING ਹੋਣੀ ਹੈ, ਤੇਰਾਂ ਜੁਲਾਈ ਨੂੰ ਰਿਜ਼ਲਟ ਆਉਣਾ ਹੈ, ਇਸ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਹੋਰਾਂ ਦੇ ਉੱਪਰ ਚਰਨਜੀਤ ਸਿੰਘ ਚੰਨੀ ਹੋਰਾਂ ਦਾ ਗੁੱਸਾ ਫੁੱਟਿਆ। ਚਰਨਜੀਤ ਸਿੰਘ ਚੰਨੀ ਹੋਣੀ ਅੱਗ ਬਬੂਲੇ ਹੋਏ ਨੇ। ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਤਮਾਮ ਮੀਡੀਆ ਕਰਮੀਆਂ ਦੇ ਸਾਹਮਣੇ ਐਸਾ ਰੂਪ ਅਖਤਿਆਰ ਕਰਕੇ ਸ਼ੀਤਲ ਅੰਗੁਰਾਲ ਹੋਰਾਂ ਨੂੰ ਕਰੜੇ ਬੋਲ ਬੋਲੇ ਗਏ ਨੇ, ਤਿੱਖੇ ਬੋਲ ਬੋਲੇ ਗਏ ਨੇ, ਜਿਨ੍ਹਾਂ ਬੋਲਾਂ ਦੇ ਵਿੱਚ ਸਾਫ਼ ਤੌਰ ਦੇ ਉੱਪਰ ਝਲਕਦਾ ਹੈ ਕਿ ਉਹਨਾਂ ਦੇ ਕੋਲ ਕੋਈ ਵੱਡਾ ਸਬੂਤ ਹੈ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਭਾਈ ਸਾਡੇ ਕੋਲੇ ਰਿਕਾਰਡਿੰਗਾਂ ਨੇ, ਸਾਡੇ ਕੋਲੇ ਵੀਡੀਓ ਕਲਿੱਪ ਨੇ, ਜਿਸ ਦੇ ਵਿੱਚ ਆ ਸ਼ੀਤਲ ਅੰਗੁਰਾਲ ਦੇ ਜਿਹੜੇ ਪੀਏ ਨੇ ਉਹਨਾਂ ਦੇ ਵੱਲੋਂ ਲੜਕੀਆਂ ਦੇ ਸੌਦੇ ਕੀਤੇ ਜਾ ਰਹੇ ਨੇ। ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਬੀਤੇ ਕੱਲ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਮੁਖਾਰਬਿੰਦ ਦੇ ਵਿੱਚੋਂ ਨਿਕਲੇ ਹੋਏ ਇਹ ਬੋਲ ਖੜਾ ਕਰ ਗਏ ਨੇ ਕਿ ਜਲੰਧਰ ਦੇ ਵਿੱਚ ਅਜਿਹਾ ਚੱਲ ਰਿਹਾ ਹੈ, ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਪਹਿਲਾਂ ਚੁਣੇ ਗਏ ਵਿਧਾਇਕ ਜਿਹੜੇ ਨੇ ਉਹਨਾਂ ਦੇ ਪੀਏ ਦੇ ਵੱਲੋਂ ਕੀ ਵਾਕਿਆ ਹੀ ਲੜਕੀਆਂ ਦਾ ਸੌਦਾ ਕੀਤਾ ਜਾ ਰਿਹਾ, ਲੜਕੀਆਂ ਦੇ ਨਾਲ ਅਜਿਹੇ ਤਰੀਕੇ ਦੀ ਗੱਲਬਾਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਵਰਗਲਾਇਆ ਜਾ ਰਿਹਾ ਜਾਂ ਫਿਰ ਉਹਨਾਂ ਦੇ ਨਾਲ ਕਿਸੇ ਗਲਤ ਤਰੀਕੇ ਦੀ ਕਾਰਵਾਈ ਨੂੰ ਅੰਜਾਮ ਦੇਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਜਦੋਂ ਤੋਂ ਆਪਣੀ ਚੋਣ ਕੈਂਪੇਨ ਇੱਥੇ ਸ਼ੁਰੂ ਕੀਤੀ ਗਈ ਸੀ, ਉਦੋਂ ਤੋਂ ਹੀ ਆਪਣੀਆਂ ਵਿਰੋਧੀ ਪਾਰਟੀਆਂ ਦੇ ਉੱਪਰ ਉਹ ਵਰਦੇ ਤੇ ਉਹਨਾਂ ਦੇ ਬਾਰੇ ਵੱਡੇ ਸਵਾਲ ਚੁੱਕਦੇ ਨਜ਼ਰ ਆਏ। ਹਾਲਾਂਕਿ ਚਰਨਜੀਤ ਸਿੰਘ ਚੰਨੀ ਵੀ ਵੱਡੇ ਸਵਾਲਾਂ ਦੇ ਘੇਰੇ ਦੇ ਵਿੱਚ ਘਿਰਦੇ ਨਜ਼ਰ ਆਉਂਦੇ ਰਹਿੰਦੇ ਨੇ, ਪਰ ਬੀਤੇ ਕੱਲ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਦੇ ਵੱਲੋਂ ਵੱਡਾ ਖੁਲਾਸਾ ਕੀਤਾ ਗਿਆ। ਉਹਨਾਂ ਨੇ ਕਰੜੇ ਸ਼ਬਦਾਂ ਦੇ ਵਿੱਚ ਚੇਤਾਵਨੀ ਵੀ ਦਿੱਤੀ ਹੈ, ਉਹਨਾਂ ਨੇ ਕਰੜੇ ਸ਼ਬਦਾਂ ਦੇ ਵਿੱਚ ਤਾੜਨਾ ਵੀ ਕੀਤੀ ਹੈ। ਉਹਨਾਂ ਨੇ ਜਿੱਥੇ ਆਮ ਆਦਮੀ ਪਾਰਟੀ ਨੂੰ ਧੋਬੀ ਪਟਕੇ ਦਿੱਤੇ ਨੇ, ਆਮ ਆਦਮੀ ਪਾਰਟੀ ਨੂੰ ਸਿਆਸੀ ਧਨੇਸੜੀ ਦਿੱਤੀ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਸ਼ੀਤਲ ਅੰਗੁਰਾਲ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਇੱਥੋਂ ਉਮੀਦਵਾਰ ਨੇ, ਜਲੰਧਰ ਵੈਸਟ ਤੋਂ ਉਮੀਦਵਾਰ ਨੇ, ਉਹਨਾਂ ਦੇ ਉੱਪਰ ਵੀ ਵੱਡੇ ਸਵਾਲੀਆ ਨਿਸ਼ਾਨ ਚੁੱਕੇ ਨੇ। ਹੁਣ ਵੇਖਣਾ ਇਹ ਹੋਵੇਗਾ ਕਿ ਇਸ ਚੁੱਕੇ ਗਏ ਸਵਾਲਾਂ ਦੇ ਪਿੱਛੇ ਕਾਰਵਾਈਆਂ ਕੀ ਹੋਣਗੀਆਂ। ਆਮ ਆਦਮੀ ਪਾਰਟੀ ਨੂੰ ਮੁਖਾਤਬ ਹੋ ਕੇ ਉਹਨਾਂ ਨੇ ਇਹ ਚੀਜ਼ ਕਹੀ ਕਿ ਭਾਈ ਆਮ ਆਦਮੀ ਪਾਰਟੀ ਦੇ ਵੱਲੋਂ ਕਿਸੇ ਵੀ ਤਰੀਕੇ ਦੀਆਂ ਕਾਰਵਾਈਆਂ ਜ਼ਮੀਨੀ ਪੱਧਰ ਦੇ ਉੱਪਰ ਨਹੀਂ ਕੀਤੀਆਂ ਗਈਆਂ। ਤੇ ਜਦੋਂ ਉਹਨਾਂ ਨੂੰ ਸਵਾਲ ਇਹ ਪੁੱਛਿਆ ਗਿਆ ਕਿ ਤੁਸੀਂ ਇੱਕ ਵਾਅਦਾ ਕੀਤਾ ਸੀ ਜਾਂ ਫਿਰ ਇੱਕ ਸਲੋਗਨ ਤੁਹਾਡੇ ਵੱਲੋਂ ਚਲਾਇਆ ਗਿਆ ਸੀ ਐਮਪੀ ਦੀ ਇਲੈਕਸ਼ਨ ਤੋਂ ਪਹਿਲਾਂ, ਜਲੰਧਰ ਦੇ ਵਿੱਚ ਤੁਹਾਡੇ ਵੱਲੋਂ ਜਦੋਂ ਕੈਂਪੇਨ ਕੀਤੀ ਜਾ ਰਹੀ ਸੀ ਉਦੋਂ ਕਿਹਾ ਜਾ ਰਿਹਾ ਸੀ ਕਿ ਭਾਈ ਜਲੰਧਰ ਦੇ ਵਿੱਚ ਜਾਂ ਤਾਂ ਮੈਂ ਰਹਾਂਗਾ ਜਾਂ ਫਿਰ ਨਸ਼ਾ ਰਹੇਗਾ। ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਜਦੋਂ ਇੱਕ ਪੱਤਰਕਾਰ ਦੇ ਵੱਲੋਂ ਇਹ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਇਹ ਵੀ ਕਿਹਾ ਕਿ ਭਾਈ ਮੈਂ ਤਾਂ ਬੀਤੇ ਕੱਲ੍ਹ ਹੀ ਸਹੁੰ ਚੁੱਕੀ ਆ, ਅਜੇ ਤਾਂ ਮੇਰੇ ਕੋਲੇ ਅਜੇ ਤਾਂ ਮੇਰੇ ਕੋਲੇ ਕਿਸੇ ਵੀ ਤਰੀਕੇ ਦੀ ਕੋਈ ਕਾਰਵਾਈ ਕਰਨ ਦੀ ਸਮਰੱਥਾ ਉਸ ਤਰੀਕੇ ਦੀ ਨਹੀਂ ਬਣੀ। ਹਾਲਾਂਕਿ ਇਹ ਵੀ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ ਕਿ ਭਾਈ ਤੁਹਾਡੇ ਵੱਲੋਂ ਕਾਰਵਾਈਆਂ ਆਰੰਭ ਦੇਣੀਆਂ ਚਾਹੀਦੀਆਂ ਨੇ, ਤੁਹਾਡੇ ਵੱਲੋਂ ਜ਼ਮੀਨੀ ਪੱਧਰ ਦੇ ਉੱਪਰ ਘੁੰਮ ਕੇ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਮੁਲਾਂਕਣ ਕਰਕੇ ਕਾਰਵਾਈਆਂ ਕਰ ਦੇਣੀਆਂ ਚਾਹੀਦੀਆਂ ਨੇ। ਇਹ ਸਾਰੀ ਚੀਜ਼ ਜਿਹੜੀ ਹੈ ਆਪਣੇ ਆਪ ਦੇ ਵਿੱਚ ਵੱਡੇ ਕਈ ਸਵਾਲ ਖੜੇ ਕਰ ਗਈ ਹੈ। ਪਰ ਸਭ ਤੋਂ ਵੱਡਾ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਬੀਤੇ ਕੱਲ ਜਿਹੜਾ ਖੁਲਾਸਾ ਕੀਤਾ ਗਿਆ ਕਿ ਭਾਈ ਸਾਡੇ ਕੋਲੇ ਵੀਡੀਓ ਕਲਿੱਪਸ ਨੇ, ਸਾਡੇ ਕੋਲ ਆਡੀਓ ਕਲਿੱਪਸ ਨੇ, ਉਹਨਾਂ ਆਡੀਓ ਕਲਿੱਪਸ ਤੇ ਵੀਡੀਓ ਕਲਿੱਪਸ ਦੇ ਬਾਰੇ ਉਹਨਾਂ ਦੇ ਵੱਲੋਂ ਕਿਹਨੂੰ ਜਾਣਕਾਰੀ ਦਿੱਤੀ ਜਾਣੀ ਹੈ, ਕੀ ਉਸ ਦੇ ਉੱਪਰ ਕਾਨੂੰਨੀ ਪ੍ਰਕਿਰਿਆ ਦੇ ਤਹਿਤ ਕੋਈ ਕਾਰਵਾਈ ਕੀਤੀ ਜਾਣੀ ਹੈ ਜਾਂ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਸਿਰਫ ਤੇ ਸਿਰਫ ਮੀਡੀਆ ਦੇ ਸਾਹਮਣੇ ਇੱਕ ਹਵਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹੜੀ ਕਿ ਚੋਣਾਂ ਤੋਂ ਪਹਿਲਾਂ ਆਮ ਤੌਰ ਦੇ ਉੱਪਰ ਹੀ ਮੰਤਰੀ ਤੇ ਨੇਤਾਗਣ ਬਣਾਇਆ ਕਰਦੇ ਨੇ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਵੀ ਉਹਨਾਂ ਦੇ ਨਾਲ ਬੀਤੇ ਕੱਲ ਮੀਟਿੰਗ ਕਰਕੇ ਗਏ ਨੇ। ਮੀਟਿੰਗ ਦੇ ਵਿੱਚ ਜਲੰਧਰ ਪੱਛਮੀ ਦੇ ਵਿੱਚ ਕੀ ਕੁਝ ਕਾਰਵਾਈਆਂ ਹੋਣਗੀਆਂ, ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਇਸ ਚੋਣ ਮੈਦਾਨ ਦੇ ਵਿੱਚ ਉਤਰ ਕੇ ਬੀਬਾ ਸੁਰਿੰਦਰ ਕੌਰ ਹੋਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾਣਾ ਹੈ, ਇਹ ਸਾਰੀਆਂ ਚੀਜ਼ਾਂ ਵੀ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਹੋਣਗੀਆਂ। ਪਰ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਕਿਸ ਤਰੀਕੇ ਤਿੱਖੇ ਸ਼ਬਦਾਂ ਦੇ ਵਿੱਚ ਤਾੜਨਾ ਜਿਹੜੀ ਹੈ ਆਮ ਆਦਮੀ ਪਾਰਟੀ ਨੂੰ ਤੇ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਹੋਰਾਂ ਨੂੰ ਕੀਤੀ ਗਈ ਹੈ, ਕਿਹੜੇ ਵੱਡੇ ਖੁਲਾਸੇ ਕੀਤੇ ਗਏ ਨੇ, ਜਾਂਦੇ ਜਾਂਦੇ ਇਸ ਵੀਡੀਓ ਦੇ ਉੱਪਰ ਝਾਤ ਜ਼ਰੂਰ ਮਾਰ ਲੈਣਾ ਤੇ ਕਮੈਂਟ ਸੈਕਸ਼ਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਵੱਲੋਂ ਬੋਲੇ ਗਏ ਬੋਲਾਂ ਦੇ ਬਾਰੇ ਕੀ ਸੋਚਦੇ ਵਿਚਾਰਦੇ ਹੋ, ਇਸ ਦੇ ਬਾਰੇ ਟਿੱਪਣੀ, ਪ੍ਰਤੀਕਰਮ ਤੇ ਆਪਣੀ ਰਾਏ ਜਿਹੜੀ ਹੈ ਉਹ ਵੀ ਜ਼ਰੂਰ ਸਾਂਝੀ ਕਰ ਦੇਣਾ। ਬਹਰਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।
ਇੱਥੇ ਕਦੇ ਇਸ ਤਰ੍ਹਾਂ ਜੂਏ ਸੱਟੇ ਦੜੇ ਦਾ ਅੱਡਾ ਨਹੀਂ ਹੁੰਦਾ ਸੀ, ਇਸ ਤਰ੍ਹਾਂ ਗੜ੍ਹ ਨਹੀਂ ਹੁੰਦਾ ਸੀ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਚਾਹੇ ਉਹਦੇ ਸ਼ੀਤਲ ਅੰਗੁਰਾਲ ਰਿਹਾ, ਚਾਹੇ ਰਿੰਕੂ ਰਿਹਾ, ਚਾਹੇ ਹੁਣ ਉਹ ਕੰਮ ਨੂੰ ਵੱਡੇ ਲੀਡਰਾਂ ਦੀ ਸ਼ਹਿ ਦੇ ਨਾਲ ਇੱਥੇ ਦਾ ਅਰੋੜਾ ਦੇਖ ਰਿਹਾ। ਇਹ ਅਸਲ ਦੇ ਵਿੱਚ ਇਹ ਸਾਰਾ ਕੁਝ ਆਮ ਆਦਮੀ ਪਾਰਟੀ ਚਲਾ ਰਹੀ ਹੈ, ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਕਰਿਆ ਧਰਿਆ। ਇਹੀ ਇੱਥੇ ਜੂਆ ਚਲਾ ਰਹੇ, ਇਹੀ ਦੜਾ ਸੱਟਾ ਚਲਾ ਰਹੇ, ਲਾਟਰੀ ਸਿਸਟਮ ਇਹ ਚਲਾ ਰਹੇ, ਨਸ਼ਿਆਂ ਦੀ ਭਰਮਾਰ ਇਹਨਾਂ ਦੇ ਦੇਖ ਰੇਖ ਦੇ ਵਿੱਚ ਚੱਲ ਰਹੀ ਹੈ। ਜਦ ਤੱਕ ਸ਼ੀਤਲ ਅੰਗੁਰਾਲ ਇਹਨਾਂ ਨਾਲ ਸੀ, ਜਦ ਤੱਕ ਉਹ ਇੱਥੇ ਚਲਾ ਰਿਹਾ ਸੀ। ਹੁਣ ਉਹ ਬੀਜੇਪੀ ਚਲੇ ਗਿਆ, ਹੁਣ ਇਹ ਆਪ ਚਲਾ ਰਹੇ, ਇਹਨਾਂ ਦਾ ਦੂਸਰੇ ਐਮਐਲਏ ਚਲਾ ਰਿਹਾ। ਦੋ ਸਾਲ ਕਿੱਥੇ ਸੀ ਕਿ ਧਾਲੀਵਾਲ ਸਾਹਿਬ? ਢਾਈ ਹੋ ਗਿਆ, ਢਾਈ ਸਾਲ ਤੱਕ ਉਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਇੱਥੇ ਗੰਦਾ ਪਾਣੀ ਆ ਰਿਹਾ ਜਲੰਧਰ ਦੇ ਵਿੱਚ। ਢਾਈ ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਦੜਾ ਸੱਟਾ ਚੱਲਦਾ। ਢਾਈ ਸਾਲ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਆਇਆ ਕਿ ਇੱਥੇ ਸ਼ੀਤਲ ਅੰਗੁਰਾਲ ਬਦਫੈਲੀਆਂ ਫੈਲਾ ਰਿਹਾ। ਆਪਣੀਆਂ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਦੇ ਨੌਕਰ ਲੱਗਦੀਆਂ, ਉਹਨਾਂ ਨੂੰ ਸਤੀ ਸ਼ੀਤਲ ਅੰਗੁਰਾਲ ਵਰਗੇ ਬੰਦੇ ਗਲਤ ਨਜ਼ਰ ਨਾਲ ਦੇਖਦੇ। ਇਹ ਉਹਨਾਂ ਨੂੰ ਕਦੇ ਦਿਖਿਆ ਨਹੀਂ। ਅਸੀਂ ਦੇਖਾਂਗੇ ਇਹਨਾਂ ਨੂੰ, ਸਾਡੀਆਂ ਭੈਣਾਂ ਨੂੰ ਕਿੰਨੇ ਪੈਂਦੇ ਇਹ ਨਾਲੇ ਧੀਆਂ ਨੂੰ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਐਮਐਲਏ ਬਣ ਕੇ? ਉਹਦਾ ਐਮ ਉਹਦਾ ਜਿਹੜਾ ਪੀਏ ਹੈ, ਸੌਦੇ ਕਰ ਰਿਹਾ ਸਾਡੀਆਂ ਕੁੜੀਆਂ ਦੇ ਨਾਲ। ਇਹ ਲੋਕ ਇੱਥੇ ਲੀਡਰ ਰਹਿਣਗੇ? ਇਹੋ ਜਿਹਾ ਮੁੱਖ ਮੰਤਰੀ ਚਾਹੀਦਾ ਜਿਹੜਾ ਅੱਜ ਤੱਕ ਨਹੀਂ ਉਹਨੇ ਸੁਣਿਆ, ਅੱਜ ਤੱਕ ਮੁੱਖ ਮੰਤਰੀ ਨੇ ਉਹ ਵੀਡੀਓ ਨਹੀਂ ਸੁਣੀ, ਆਡੀਓ ਨਹੀਂ ਸੁਣੀ ਕਿ ਇੱਕ ਐਮਐਲਏ ਦਾ ਕੈਂਡੀਡੇਟ ਹੈ ਜਿਹੜਾ, ਉਹਦਾ ਪੀਏ ਕੁੜੀ ਦੇ ਨਾਲ ਸੌਦਾ ਕਰ ਰਿਹਾ ਕਿ ਤੂੰ ਗਲਤ ਅੱਗੇ ਲੀਕ ਨਾ ਕਰੀ ਗੱਲ। ਇਹ ਸ਼ਰਮ ਨਹੀਂ ਆਈ ਅੱਜ ਤੱਕ ਮੁੱਖ ਮੰਤਰੀ ਨੂੰ ਕਿ ਉਹਦੇ ਪਰ ਪਰਚਾ ਦਰਜ ਕਰੇ? ਸਾਡਾ ਸਮਾਂ ਆਊਗਾ, ਅਸੀਂ ਦੇਖਾਂਗੇ ਇਹਨਾਂ ਨੂੰ ਕਿਸ ਤਰ੍ਹਾਂ ਸਾਡੀਆਂ ਧੀਆਂ ਭੈਣਾਂ ਨੂੰ ਪੈਂਦੇ ਤੇ ਕਿਸ ਤਰ੍ਹਾਂ ਇੱਥੇ ਦੜਾ ਸੱਟਾ ਚੱਲਦਾ, ਕਿਸ ਤਰ੍ਹਾਂ ਇੱਥੇ ਹੁੰਦੀ ਆ ਆਹ ਚਿੱਟੇ ਦੀ ਲੋਕਾਂ ਨੂੰ ਵਿਕ ਰਿਹਾ।